ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਜਿਸ ਤਰ੍ਹਾਂ ਆਪਾਂ ਸਾਰੇ ਇਸ ਗੱਲ ਤੋਂ ਜਾਣੂ ਹਾਂ ਕਿ Guru Granth Sahib ji ਗੁਰੂ ਰੂਪ ਵਿੱਚ ਸਾਡੇ ਵਿੱਚ ਅੱਜ ਬਿਰਾਜਮਾਨ ਨੇ। ਗੁਰੂ ਸਾਹਿਬਾਨ ਨੇ ਜਿਸ ਤਰ੍ਹਾਂ ਜੋਤ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਗੁਰੂ ਅੰਗਦ ਦੇਵ ਜੀ ਵਿੱਚ, ਫਿਰ ਗੁਰੂ ਅਮਰਦਾਸ ਜੀ ਵਿੱਚ, ਇਸ ਤਰ੍ਹਾਂ ਗੁਰੂ ਜੋਤ ਚੱਲਦੀ ਆਈ, ਇਸ ਤਰ੍ਹਾਂ ਹੀ ਉਹੀ ਜੋਤ Guru Granth Sahib ji ਵਿੱਚ ਹੈ। ਇਸੇ ਕਰਕੇ ਬਹੁਤ ਵਾਰ ਆਪ ਜੀ ਨੇ ਸੁਣਿਆ ਹੋਏਗਾ ਦਾਸੀ ਨੂੰ ਕਹਿੰਦਿਆਂ ਕਿ ਜਦੋਂ ਅਸੀਂ Guru Granth Sahib ji ਦੇ ਲੜ ਲੱਗਦੇ ਹਾਂ, Guru Granth Sahib ji ਦੇ ਲੜ ਲੱਗਣਾ ਵੀ ਆਪਾਂ ਨੇ ਬਹੁਤ ਵਾਰ ਵਿਚਾਰਿਆ ਹੈ ਕਿ ਉਹ ਇਹ ਨਹੀਂ ਕਿ ਸਿਰਫ ਆਪਾਂ Guru Granth Sahib ji ਨੂੰ ਮੱਥਾ ਟੇਕਿਆ ਤੇ ਆਪਾਂ ਵਾਪਸ ਆ ਗਏ। ਅਸੀਂ ਵੀ ਬਹੁਤ ਦੇਰ ਇਹੀ ਕਰਦੇ ਰਹੇ ਹਾਂ ਕਿਉਂਕਿ ਪਤਾ ਨਹੀਂ ਸੀ, ਅਕਲ ਨਹੀਂ ਸੀ, ਸਮਝ ਨਹੀਂ ਸੀ ਕਿ ਐਤਵਾਰ ਗੁਰਦੁਆਰੇ ਸਾਹਿਬ ਜਾਣਾ, ਮੱਥਾ ਟੇਕਣਾ, ਲੰਗਰ ਛਕਣਾ, ਥੋੜ੍ਹੀ ਦੇਰ ਅੱਧਾ ਘੰਟਾ ਪੰਦਰਾਂ ਮਿੰਟ ਕੀਰਤਨ ਸੁਣਨਾ, ਚਾਹੇ ਸਵੇਰ ਨੂੰ ਜਪਜੀ ਸਾਹਿਬ ਦਾ ਪਾਠ ਕਰਦੇ ਸੀ, ਸ਼ਾਇਦ ਥੋੜ੍ਹਾ ਜਪ ਵੀ ਕਰ ਲੈਂਦੇ ਹੋਵਾਂਗੇ, ਪਰ ਅਕਲ ਨਹੀਂ ਸੀ ਕਿ ਮਤਲਬ ਗੱਲ ਕੀ ਆ ਅਸਲ ਦੇ ਵਿੱਚ, ਕਿ ਗੁਰੂ ਦੇ ਲੜ ਲੱਗਣਾ ਕੀ ਹੈ। ਗੁਰੂ ਦੇ ਲੜ ਲੱਗਣਾ ਤੇ ਇਹ ਹੈ ਕਿ ਅਸੀਂ Guru Granth Sahib ji ਦੀ ਬਾਣੀ ਨੂੰ ਸੁਣੀਏ, ਪੜ੍ਹੀਏ, ਵਿਚਾਰੀਏ ਤੇ ਅਪਣਾਈਏ, ਉਹਨੂੰ ਮੰਨੀਏ ਕਿ ਜੋ ਸਾਨੂੰ ਕਹਿ ਰਹੀ ਆ ਬਾਣੀ ਅਸੀਂ ਉਹ ਕਰਨਾ ਹੈ। ਇਹ ਹੈ ਗੁਰੂ ਦੀ ਸ਼ਰਨ ਆਉਣਾ, ਗੁਰੂ ਦੀ ਗੱਲ ਮੰਨਣੀ, ਗੁਰੂ ਦਾ ਉਪਦੇਸ਼ ਸੁਣਨਾ। ਜਦੋਂ ਉਸ ਪਰਮੇਸ਼ਰ ਦੀ ਰਹਿਮਤ ਸਦਕਾ ਇਹ ਸਭ ਹੁੰਦਾ ਹੈ, ਜ਼ਿੰਦਗੀ ਬਦਲ ਜਾਂਦੀ ਆ। ਜ਼ਿੰਦਗੀ ਉਹ ਨਹੀਂ ਰਹਿੰਦੀ, ਜ਼ਿੰਦਗੀ ਉਸ ਤਰ੍ਹਾਂ ਦੀ ਬਣਨੀ ਸ਼ੁਰੂ ਹੋ ਜਾਂਦੀ ਹੈ ਜਿਸ ਤਰ੍ਹਾਂ ਦੀ ਗੁਰੂ ਕਹਿੰਦੇ ਨੇ, ਕਿਉਂਕਿ ਆਪਣੀ ਮੱਤ ਤਿਆਗ ਹੋ ਜਾਂਦੀ ਹੈ ਤੇ ਗੁਰੂ ਦੀ ਸਿੱਖਿਆ ਸੁਣ ਸੁਣਨੀ ਸ਼ੁਰੂ ਹੋ ਜਾਂਦੀ ਆ। ਆਪਣੀ ਮੱਤ ਗੁਰੂ ਦੇ ਅੱਗੇ ਰੱਖਿਆਂ ਹੀ ਗੱਲ ਬਣਦੀ ਆ। ਜਦੋਂ ਅਸੀਂ ਆਪਣੀ ਮੱਤ ਨੂੰ ਦੌੜਾਉਂਦੇ ਹਾਂ ਕਿ ਸਾਨੂੰ ਪਤਾ, ਫਿਰ ਨਹੀਂ। ਅੱਜ ਜੋ ਆਪਾਂ Gurbani ਦੇ ਵਿੱਚੋਂ ਤੁਕ ਦੀ ਸਾਂਝ ਪਾ ਰਹੇ ਹਾਂ, ਉਹ ਮੇਰੇ ਪਾਤਸ਼ਾਹ ਕਹਿ ਰਹੇ ਨੇ, ਕਹਿੰਦੇ ਬਿਨ ਗੁਰ ਪ੍ਰੇਮ ਨਾ ਲਭਈ, ਜਨ ਵੇਖੋ ਮਨ ਨਿਰਜਾਸ। ਹਰ ਗੁਰ ਵਿੱਚ ਆਪ ਰੱਖਿਆ, ਹਰ ਮੇਲੇ ਗੁਰ ਸਾਬਾਸ।
ਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹਰ ਗੁਰ ਵਿੱਚ ਆਪ ਰੱਖਿਆ। ਕਹਿੰਦੇ ਪਰਮੇਸ਼ਰ ਨੇ ਆਪਣਾ ਆਪ ਗੁਰੂ ਵਿੱਚ ਰੱਖ ਦਿੱਤਾ ਹੈ। ਗੁਰੂ ਦੇ ਰਾਹੀਂ ਪਰਮੇਸ਼ਰ ਵਰਤ ਰਿਹਾ ਹੈ, ਗੁਰੂ ਦੇ ਦੁਆਰਾ ਪਰਮੇਸ਼ਰ ਵਰਤ ਰਿਹਾ ਹੈ। ਗੁਰੂ ਨੂੰ ਪਰਮੇਸ਼ਰ ਨੇ ਆਪਾ ਬੁਝਾ ਦਿੱਤਾ ਹੈ। ਹਰ ਮੇਲੇ ਗੁਰ ਸਾਬਾਸ। ਫਿਰ ਕਹਿੰਦੇ ਹਰੀ ਨੂੰ ਉਸ ਪਰਮੇਸ਼ਰ ਨੂੰ ਮਿਲਾਉਣ ਵਾਲਾ ਗੁਰੂ ਹੈ। ਇਹ ਗੁਰੂ ਦੀ ਵਡਿਆਈ ਹੈ ਕਿ ਗੁਰੂ ਹੀ ਫਿਰ ਪਰਮੇਸ਼ਰ ਦੇ ਨਾਲ ਮੇਲ ਕਰਾਉਂਦਾ ਹੈ। ਪਹਿਲਾਂ ਵਾਹਿਗੁਰੂ ਦੀ, ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਗੁਰੂ ਦੀ ਸ਼ਰਨ ਮਿਲਦੀ ਆ, ਗੁਰੂ ਦਾ ਮਿਲਾਪ ਹੁੰਦਾ। ਜੋ ਆਪਾਂ ਕਹਿ ਰਹੇ ਹਾਂ, ਪਹਿਲਾਂ ਆਪਾਂ Guru Granth Sahib ji ਬਾਰੇ ਜੋ ਗੱਲ ਕੀਤੀ ਆ, ਉਹ ਸਭ ਉਹਦੀ ਕਿਰਪਾ ਦੁਆਰਾ ਹੁੰਦਾ। ਫਿਰ ਜਦੋਂ ਗੁਰੂ ਦੇ ਨਾਲ ਮਿਲਾਪ ਹੋ ਗਿਆ, ਫਿਰ ਗੁਰੂ ਪਰਮੇਸ਼ਰ ਨਾਲ ਮਿਲਾਪ ਕਰਾਉਂਦੇ ਨੇ। ਹੁੰਦਾ ਸਾਰਾ ਉਹਦੀ ਰਹਿਮਤ ਸਦਕਾ, ਪਰ ਇਹ ਵਿਧੀ ਆ। ਜਿਸ ਤਰ੍ਹਾਂ ਹਰ ਇੱਕ ਚੀਜ਼ ਦੀ ਕੋਈ ਵਿਧੀ ਹੁੰਦੀ ਆ ਨਾ, ਦੁੱਧ ਰਿੜਕਦੇ ਆ ਮੱਖਣ ਨਿਕਲਦਾ, ਲੱਕੜ ਘਸਾਈ ਜਾਂਦੀ ਆ ਤਾਂ ਅੱਗ ਨਿਕਲਦੀ ਆ। ਇਸ ਤਰ੍ਹਾਂ ਹੀ ਹਰ ਇੱਕ ਚੀਜ਼ ਦਾ ਵਿਧੀ ਵਿਧਾਨ ਆ। ਇਹ ਪਰਮੇਸ਼ਰ ਨੇ ਵਿਧੀ ਬਣਾਈ ਆ ਆਪਣੇ ਨਾਲ ਮਿਲਾਉਣ ਦੀ ਗੁਰੂ ਦੇ ਰਾਹੀਂ। ਬਾਣੀ ਦੇ ਵਿੱਚ ਬਹੁਤ ਵਾਰ ਇਸ ਤਰ੍ਹਾਂ ਦੀ ਸਾਨੂੰ ਸਿੱਖਿਆ ਮਿਲਦੀ ਆ, ਪਰ ਕਈ ਦਫਾ ਅਸੀਂ ਪੜ੍ਹਦਿਆਂ ਪੜ੍ਹਦਿਆਂ ਲੰਘ ਜਾਂਦੇ ਹਾਂ, ਸਮਝਦੇ ਨਹੀਂ ਹੈਗੇ। ਸੱਚੇ ਪਾਤਸ਼ਾਹ ਜੀ ਦੀ ਬਹੁਤ ਰਹਿਮਤ ਹੈ ਜੋ ਇਸ ਤਰ੍ਹਾਂ ਦਾ ਆਪਣੇ ਲਈ ਸਬੱਬ ਬਣਾਇਆ ਹੈ ਕਿ ਆਪਾਂ ਬਾਣੀ ਦੀਆਂ ਵਿਚਾਰਾਂ ਕਰਦੇ ਹਾਂ। ਨਹੀਂ ਤੇ ਇੰਨੀ ਉਮਰ ਲੰਘ ਗਈ ਸੀਗੀ। ਉਸ ਦਾ ਡਾਢੇ ਦਾ ਬੜਾ ਸ਼ੁਕਰ ਆ ਜੋ ਇਸ ਤਰ੍ਹਾਂ ਦੀ ਰਹਿਮਤ ਹੋਈ ਆ। ਆਪ ਸੰਗਤ ਜੀ ਸੁਣ ਰਹੇ ਹੋ ਤੇ ਵਿਚਾਰਾਂ ਹੋ ਰਹੀਆਂ ਨੇ। ਦਾਸੀ ਨੂੰ ਪਰਮੇਸ਼ਰ ਜੀ ਸਮਰੱਥਾ ਬਖਸ਼ ਰਹੇ ਨੇ ਤੇ ਆਪ ਕਰਵਾ ਰਹੇ ਨੇ ਵਿੱਚ ਵਰਤ ਕੇ। ਇਸ ਤਰ੍ਹਾਂ ਹੀ ਸੰਗਤ ਜੀ, ਜਿਸ ਤਰ੍ਹਾਂ ਹੁਣ ਆਪਾਂ ਇਹ Gurbani ਦੀ ਥੋੜ੍ਹੀਆਂ ਥੋੜ੍ਹੀਆਂ ਤੁਕਾਂ ਦੀ, ਸ਼ਬਦਾਂ ਦੀ ਵਿਚਾਰ ਕਰਦੇ ਹਾਂ, ਇਸੇ ਚੈਨਲ ਦੇ ਸ਼ੁਰੂ ਦੇ ਵਿੱਚ Guru Granth Sahib ji ਦੇ ਸੰਪੂਰਨ ਪਾਠ ਅਰਥਾਂ ਸਮੇਤ ਹੋਏ ਨੇ। ਜਦੋਂ ਆਪਾਂ ਓਲਡ ਆਡੀਓਜ਼ ਜਾਈਏ ਤਾਂ ਉੱਥੋਂ ਆਪਾਂ ਨੂੰ ਇਹ ਮਿਲ ਸਕਦਾ ਹੈ। ਉਹ ਵੀ ਜੋ ਪਰਮੇਸ਼ਰ ਜੀ ਨੇ ਕਰਵਾਈ ਸੀ ਵਿਚਾਰ ਆਪ ਵਰਤ ਕੇ, ਦਾਸੀ ਨੂੰ ਲੱਗ ਨਹੀਂ ਸੀ ਰਿਹਾ ਕਿ ਮੈਂ ਬੋਲ ਰਹੀ ਹਾਂ। ਬਾਅਦ ਦੇ ਵਿੱਚ ਸੁਣਦੀ ਸੀ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਵੀ ਇਹ ਮੈਂ ਨਹੀਂ ਬੋਲ ਰਹੀ।
ਹੁਣ ਵੀ ਜਦੋਂ ਸੁਣਦੀ ਹਾਂ ਨਹੀਂ ਲੱਗਦਾ। ਇਹ ਉਸ ਦਾ ਕੋਈ ਮਤਲਬ ਬਹੁਤ ਵੱਡੀ ਰਹਿਮਤ ਉਹਨੇ ਕਰਕੇ ਇਹ ਜੋ ਸੇਵਾ ਕਰਵਾਈ Gurbani ਦੀ, Guru Granth Sahib ji ਦੇ ਵਿਚਾਰਾਂ ਦੀ, ਅਰਥਾਂ ਦੀ। ਬਹੁਤ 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 ਵੱਡੇ ਧੰਨ ਭਾਗ ਜੋ ਪਾਤਸ਼ਾਹ ਨੇ ਇਸ ਤਰ੍ਹਾਂ ਦਾ ਸਮਰੱਥਾ ਦਿੱਤੀ, ਬਲ ਦਿੱਤਾ। ਆਪ ਸੰਗਤ ਦੀ ਜ਼ਰੂਰ ਇਹ ਮਨ ਦੇ ਵਿੱਚ ਬਣਾਓ ਕਿ ਅਸੀਂ Guru Granth Sahib ji ਦਾ ਪਾਠ ਇੱਕ ਵਾਰ ਤੇ ਜ਼ਿੰਦਗੀ ਦੇ ਵਿੱਚ ਜ਼ਰੂਰ ਇਕੱਲਿਆਂ ਸਾਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਹੈ ਜਾਂ ਕਰਨਾ ਹੈ, ਸਾਨੂੰ ਪਤਾ ਲੱਗੇ ਕਿ Gurbani ਕੀ ਕਹਿੰਦੀ ਹੈ। ਨਾਲ ਜਾਪ ਵੀ ਜ਼ਰੂਰੀ ਹੈ। ਬੜੀਆਂ ਉਹਦੀਆਂ ਫਿਰ ਰਹਿਮਤਾਂ ਵਰਤਦੀਆਂ ਨੇ ਮੇਰੇ ਸੱਚੇ ਦੀਆਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ ਸੱਚੇ ਪਾਤਸ਼ਾਹ ਜੀ। ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।